ਭਰਾ ਹੀ ਭਰਾ ਦਾ ਦੁਸ਼ਮਣ ਬਣ ਗਿਆ, ਛੋਟੇ ਭਰਾ ਨੇ ਵੱਡੇ ਭਰਾ ਦਾ ਕਤਲ ਕਰ ਦਿੱਤਾ। ਮਾਮਲਾ ਗੜ੍ਹਦੀਵਾਲ ਦੇ ਨੇੜਲੇ ਪਿੰਡ ਰਮਦਾਸਪੁਰ ਦਾ ਹੈ, ਜਿੱਥੇ ਕਿ ਛੋਟੇ ਭਰਾ ਵੱਲੋਂ ਵੱਡੇ ਭਰਾ ਦਾ ਬੇਰਹਿਮੀ ਨਾਲ ਤੇਜ਼ਧਾਰ ਹਥਿਆਰਾਂ ਨਾਲ ਕਤਲ ਕਰਨ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਮਿਲੀ ਜਾਣਕਾਰੀ ਅਨੁਸਾਰ ਮਨਜੋਤ ਸਿੰਘ ਪੁੱਤਰ ਬਲਵਿੰਦਰ ਸਿੰਘ ਵਾਸੀ ਰਮਦਾਸਪੁਰ ਦਾ ਬੀਤੀ ਦੇਰ ਰਾਤ ਉਸ ਦੇ ਛੋਟੇ ਭਰਾ ਮਨਦੀਪ ਸਿੰਘ ਵੱਲੋਂ ਤੇਜ਼ਧਾਰ ਹਥਿਆਰ ਨਾਲ ਕਤਲ ਕਰ ਦਿੱਤਾ ਗਿਆ। ਇਸ ਉਪਰੰਤ ਕਥਿਤ ਦੋਸ਼ੀ ਵੱਲੋਂ ਰਾਤ ਕਤਲ ਕਰਨ ਤੋਂ ਬਾਅਦ ਪਿੰਡ ਦੇ ਸਰਪੰਚ ਸਮਿੰਦਰ ਸਿੰਘ ਨੂੰ ਫੋਨ ਤੇ ਜਾਣਕਾਰੀ ਦਿੱਤੀ ਗਈ ਕਿ ਸਾਡੇ ਘਰ ਬੰਦੇ ਪੈ ਗਏ ਹਨ। ਸਰਪੰਚ ਵੱਲੋਂ ਤੁਰੰਤ ਗੜ੍ਹਦੀਵਾਲ ਪੁਲਿਸ ਨੂੰ ਸੂਚਨਾ ਦਿੱਤੀ ਗਈ ਤੇ ਜਦੋਂ ਪੁਲਿਸ ਸਰਪੰਚ ਨਾਲ ਮੌਕੇ ਤੇ ਪੁੱਜੀ ਤਾਂ ਘਰ ਦੀਆਂ ਲਾਈਟਾਂ ਬੰਦ ਸੀ ਤੇ ਘਰ ਦਾ ਬਾਹਰਲਾ ਗੇਟ ਲੱਗਾ ਹੋਇਆ ਸੀ। ਪੁਲਿਸ ਵੱਲੋਂ ਜਦੋਂ ਕਮਰੇ ਅੰਦਰ ਜਾ ਕੇ ਦੇਖਿਆ ਗਿਆ ਤਾਂ ਮਨਜੋਤ ਸਿੰਘ ਦੇ ਗਲੇ ਤੇ ਤੇਜ਼ਧਾਰ ਹਥਿਆਰਾਂ ਨਾਲ ਗਲਾ ਵੱਢ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਜ਼ਿਕਰਯੋਗ ਹੈ ਕਿ ਮ੍ਰਿਤਕ ਨੌਜਵਾਨ ਦੇ ਮਾਪਿਓ ਦੀ ਕਾਫੀ ਸਮਾਂ ਪਹਿਲਾਂ ਹੀ ਮੌਤ ਹੋ ਚੁੱਕੀ ਹੈ ਅਤੇ ਦੋਵੇਂ ਭਰਾ ਦਾਦੀ ਨਿਰੰਜਨ ਕੌਰ ਕੋਲ ਰਹਿ ਰਹੇ ਸਨ। ਉਕਤ ਕਤਲ ਦੀ ਘਟਨਾ ਦਾ ਪਤਾ ਚੱਲਦੇ ਸਾਰ ਹੀ ਡੀਐਸਪੀ ਟਾਂਡਾ ਹਰਜੀਤ ਸਿੰਘ ਰੰਧਾਵਾ ਅਤੇ ਐਸਐਚਓ ਇੰਸਪੈਕਟਰ ਹਰਦੇਵਪ੍ਰੀਤ ਸਿੰਘ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮਾਤਾ ਜੀ, ਕੀ ਨਾਂ ਤੁਹਾਡਾ? ਤੁਹਾਡੇ ਘਰ ਵਾਲੇ ਦਾ?
ਅਮ, ਭਜਨ ਸਿੰਘ।
ਤੁਹਾਡੇ ਘਰ ਵਾਲੇ ਹੈਗੇ ਆ ਕਿ ਐਕਸਪਾਇਰ ਹੋ ਗਏ?
ਨਹੀਂ, ਪੂ- ਪੂਰੇ ਹੋ ਗਏ।
ਇੱਕ ਮੁੰਡੇ ਦਾ ਕਤਲ ਕਿੱਦਾਂ ਹੋਇਆ ਤੁਹਾਡੇ ਦਾ?
ਹੈਂ?
ਜਿਹੜਾ ਤੁਹਾਡੇ ਮੁੰਡੇ ਦਾ ਕਤਲ ਕਿੱਦਾਂ ਹੋਇਆ?
ਇਹ ਪਤਾ ਨਹੀਂ ਮੈਨੂੰ ਪ- ਪੁੱਤ, ਮੈਂ ਤਾਂ ਇੱਥੇ।
ਕੀ ਨਾਂ ਸੀ ਤੁਹਾਡੇ ਮੁੰਡੇ ਦਾ?
ਮਨਜੋਤ।
ਉਮਰ ਕਿੰਨੀ ਹੈ ਇਹਦੀ?
ਅਮ, ਅਮ, ਬਾਈ ਕੁ ਸਾਲ ਹੋਣੀ ਹੈ।
ਮਨਜੋਤ ਸਿੰਘ ਸਨ of Harbhajan Singh, ਬਾਈ ਸਾਲ ਉਮਰ।
ਨਹੀਂ ਜੀ, ਨਹੀਂ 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 ਨਹੀਂ, ਹਰਭਜਨ ਸਿੰਘ ਨਹੀਂ ਜੀ, ਹਰ ਬਾਬਾ ਸੀ ਹਰਭਜਨ ਸਿੰਘ।
ਤੁਹਾਡੇ ਘਰ ਵਾਲੇ ਦਾ ਕਿੰਨਾ? ਤੁਸੀਂ ਦਾਦੀ ਹੋ?
ਹਾਂਜੀ, ਮੈਂ ਦਾਦੀ ਹਾਂ।
ਹਾਂਜੀ, ਦਾਦੀ ਆ, ਹਾਂਜੀ ਹਾਂਜੀ।
ਠੀਕ ਹੈ।
ਬਾਪ ਮਰ ਗਏ ਜੀ ਨਾ।
ਮਾਤਾ ਇਹਨਾਂ ਦੀ?
ਮਾਤਾ ਮਾਤਾ ਵੀ ਪੂਰੀ ਹੋ ਗਈ ਉਹ।
ਅੱਛਾ।
ਇਹਦੇ ਫਾਦਰ ਦਾ ਕੀ ਨਾਂ ਸੀ ਮੁੰਡੇ ਦੇ ਡੈਡੀ ਦਾ ਨਾਂ?
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ।
ਹਾਂਜੀ,
ਬਲਵਿੰਦਰ ਸਿੰਘ।
ਮੈਂ ਪਹੁੰਚ ਗਿਆ ਮੌਕੇ ਤੇ, ਕਤਲ ਕੀਤਾ ਗਿਆ ਮੁੰਡੇ ਦਾ।
ਫਾਦਰ ਦਾ ਬਲਵਿੰਦਰ ਸਿੰਘ।
ਸਾ- ਸਾਰਿਆਂ ਨੂੰ ਭੇਜ ਦਿਓ, ਸੁਰਿੰਦਰ ਨੂੰ ਮਾਰੋ ਫੋਟੋ, ਮਿੰਟੋ ਮਿੰਟ ਹੀ ਆਓ ਇੱਥੇ।
ਮੁੰਡਾ ਪੜ੍ਹਦਾ ਸੀ ਕਿ ਆਪਣੇ ਖੇਤੀ ਖੇਤੀਬਾੜੀ ਕਰ।
ਨਹੀਂ, ਕੁਛ ਨਹੀਂ ਕਰਦਾ।